ਫਤਿਹਗੜ੍ਹ ਸਾਹਿਬ ਵਿਖੇ ਸਰਕਾਰ ਤੁਹਾਡੇ ਦੁਆਰ ਮੁਹਿੰਮ ਤਹਿਤ ਪਿੰਡ ਭਗੜਾਣਾ ਵਿਖੇ ਡਿਪਟੀ ਕਮਿਸ਼ਨਰ ਪਰਨੀਤ ਸ਼ੇਰਗਿੱਲ, ਵਧੀਕ ਡਿਪਟੀ ਕਮਿਸ਼ਨਰ ਈਸ਼ਾ ਸਿੰਗਲ ਅਤੇ ਐਸਡੀਐਮ ਇਸਮਤ ਵਿਜੇ ਸਿੰਘ ਨੇ ਲੋਕਾਂ ਨੂੰ ਉਨ੍ਹਾਂ ਦੇ ਘਰਾਂ ਦੇ ਨੇੜੇ ਸਰਕਾਰੀ ਸੇਵਾਵਾਂ ਮੁਹੱਈਆ ਕਰਵਾਉਣ ਦਾ ਕੈਂਪ ਆਯੋਜਨ ਕੀਤਾ ਅਤੇ ਮੌਕੇ ਤੇ ਲੋਕਾਂ ਦੀਆਂ ਮੁਸ਼ਕਿਲਾਂ ਸੁਣੀਆਂ। ਗੱਲਬਾਤ ਦੌਰਾਨ ਉਹਨਾਂ ਨੇ ਕਿਹਾ ਕਿ ਲੋਕਾਂ ਦੀਆਂ ਮੁਸ਼ਕਿਲਾਂ ਮੌਕੇ ਤੇ ਹੱਲ ਕੀਤੀਆਂ ਜਾਣਗੀਆਂ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਹਫ਼ਤੇ ਵਿੱਚ ਦੋ ਦਿਨ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ, ਸ਼ਹਿਰਾਂ, ਕਸਬਿਆਂ ਅਤੇ ਮੁਹੱਲਿਆਂ ਵਿੱਚ ਵਿਸ਼ੇਸ਼ ਸੁਵਿਧਾ ਕੈਂਪ ਲਗਾਏ ਜਾਣਗੇ।
ਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਹੜੇ ਸਾਡੇ ਪੰਜਾਬ ਦੇ ਸੀਐਮ ਸਾਹਿਬ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਦੂਜੇ ਵੱਡਾ ਪਿੰਡ ਆ ਜਿਹੜਾ ਭਗੜਾਣਾ, ਉੱਥੇ ਜਨ ਸੁਵਿਧਾ ਕੈਂਪ ਲਾਇਆ। ਉਹਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਭਗੜਾਣਾ ਪਿੰਡ ਬਹੁਤ ਵੱਡਾ ਪਿੰਡ ਹੈ, ਇਹਦੇ ਨਾਲ ਦੇ ਜਿਹੜੇ ਪਿੰਡ ਨੇ ਉਹ ਵੀ ਆਏ ਰਹੇ ਨੇ ਤੇ ਲੋਕਾਂ ਦੇ ਕੰਮ ਇੱਥੇ ਪੂਰੇ ਸ਼ਾਂਤੀ ਨਾਲ ਅਤੇ ਤਸੱਲੀ ਨਾਲ ਹੋ ਰਹੇ ਨੇ। ਮੈਂ ਸਮਝਦਾ ਮਾਨ ਸਾਹਿਬ ਦਾ ਜਿਹੜਾ ਉਪਰਾਲਾ ਹੈ, ਜਿਹੜਾ ਉਹਨਾਂ ਨੇ ਕਿਹਾ ਸੀ ਕਿ ਸਰਕਾਰ ਲੋਕਾਂ ਦੇ ਦੁਆਰ, ਉਹ ਸਰਕਾਰ ਅੱਜ ਲੋਕਾਂ ਕੋਲ ਚੱਲ ਕੇ ਆਈ ਹੈ ਤੇ ਉਹਨਾਂ ਦੇ ਕੰਮ ਕਰਨ ਆਈ ਹੈ। ਇਹ ਕੈਂਪ ਟਾਈਮ ਟੂ ਟਾਈਮ ਲੱਗਦੇ ਰਹਿਣੇ ਆ, ਮਤਲਬ ਅੱਜ ਭਗੜਾਣੇ ਆ, ਫਿਰ ਅਸੀਂ ਚਾਰ ਪੰਜ ਪਿੰਡਾਂ ਦਾ ਹੋਰ ਰੱਖਣਾ, ਇਹ ਸਰਕਲ ਚੱਲਦਾ ਰਹੂਗਾ, ਕਿਉਂਕਿ ਮਾਨ ਸਾਹਿਬ ਨੇ ਜਿਹੜੇ ਸਾਡੇ ਅਫਸਰ ਸਾਹਿਬਾਨ ਹੈ ਸਾਨੂੰ ਇਹ ਨਿਰਦੇਸ਼ ਨੇ ਕਿ ਲੋਕਾਂ ਦੇ ਵਿੱਚ ਜਾ ਕੇ ਤੁਸੀਂ ਲੋਕਾਂ ਦੇ ਕੰਮ ਕਰਨੇ, ਲੋਕ ਤੁਹਾਡੇ ਕੋਲ ਆਉਣ। ਜਾਂ ਅਸੀਂ ਲੋਕਾਂ ਤੋਂ ਵੋਟ ਮੰਗਦੇ ਹਾਂ ਤਾਂ ਕੰਮ ਵੀ ਉਹਨਾਂ ਦੇ ਘਰ ਜਾ ਕੇ ਕਰਕੇ ਆਈਏ। ਸੋ ਅੱਜ ਸਾਡੇ ਸਾਰੇ ਅਫਸਰ ਸਾਹਿਬਾਨ, ਚਾਹੇ ਡੀਸੀ ਸਾਹਿਬ ਆ ਕੇ ਗਏ, ਏਡੀਸੀ, ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਐਕਸ਼ਨ ਸਾਹਿਬ, ਬਿਜਲੀ ਬੋਰਡ, ਸਾਰੇ ਅਫਸਰ ਸਾਹਿਬਾਨ ਇੱਥੇ ਮੌਜੂਦ ਹੈ। ਇਹ ਇਹਦਾ ਅਸੀਂ ਦਾਇਰਾ ਆਉਣ ਵਾਲੇ ਸਮੇਂ 'ਚ ਹੋਰ ਵੀ ਵਧਾਵਾਂਗੇ ਤਾਂ ਕਿ ਲੋਕਾਂ ਨੂੰ ਜਿਹੜੇ ਕਿਤੇ ਜਾ ਕੇ ਖੱਜਲ ਖੁਆਰੀ ਨਾ ਹੋਵੇ ਤੇ ਉਹਨਾਂ ਦੇ ਘਰ ਬੈਠੇ ਕੰਮ ਹੋਣ।
ਮੈਂ ਨਾਇਬ ਤਹਿਸੀਲਦਾਰ ਕਰਮਜੀਤ ਸਿੰਘ ਜੀ, ਇੱਥੇ ਫਤਿਹਗੜ੍ਹ ਸਾਹਿਬ। ਅੱਜ ਅਸੀਂ ਸਰਕਾਰ ਆਪਦੇ ਦੁਆਰ ਦੇ ਤਹਿਤ ਅਸੀਂ ਅੱਜ ਭਗੜਾਣਾ ਵਿਖੇ ਸੁਵਿਧਾਵਾ ਕੈਂਪ ਲਵਾਇਆ ਗਿਆ ਸੀ, ਜਿਸ ਦੇ ਵਿੱਚ ਮਾਨਯੋਗ ਐਮ ਐਲ ਏ ਸਾਹਿਬ, ਡਿ- ਡਿਪਟੀ ਕਮਿਸ਼ਨਰ ਸਾਹਿਬ, ਏ ਡੀ ਸੀ ਸਾਹਿਬ, ਤਹਿਸੀਲਦਾਰ ਸਾਹਿਬ, ਸਾਰੇ ਸਾਡੇ ਮਾਲ ਅਧਿਕਾਰੀ, ਕਰਮਚਾਰੀ ਅਤੇ ਹੋਰ ਵੱਖ-ਵੱਖ ਵਿਭਾਗਾਂ ਦੇ ਸਾਰੇ ਕਰਮਚਾਰੀ ਅੱਜ ਮੌਜੂਦ ਸਨ। ਅਸੀਂ ਜਿਹੜਾ ਕੈਂਪ ਲਾਇਆ ਲੋਕਾਂ ਦੀਆਂ ਸੁਵਿਧਾਵਾਂ ਵਾਸਤੇ, ਅੱਜ ਪਿੰਡ ਦੇ ਵਿੱਚ ਆ ਕੇ ਜੋ ਜੋ ਕੰਮਕਾਰ ਸੀਗੇ ਉਹ ਅੱਜ ਕੀਤੇ ਗਏ ਨੇ ਤੇ ਅੱਜ ਜਿਹੜੇ ਹੈਗੇ ਨੇ ਲੋਕਾਂ ਦੇ ਪਬਲਿਕ ਦੇ ਜਿਹੜੇ ਹੈਗੇ ਨੇ ਅੱਜ ਸ਼ਿਕਾਇਤਾਂ ਵੀ ਸੁਣੀਆਂ ਗਈਆਂ ਨੇ, ਜੋ ਜੋ ਕੰਮ ਸੀਗੇ ਅੱਜ ਨੇਪਰੇ ਚਾੜੇ ਗਏ ਨੇ। ਤੇ ਗੁਰਦੁਆਰਾ ਸਾਹਿਬ ਵੱਲੋਂ ਵੀ ਅੱਜ ਕਮੇਟੀ ਦਾ ਵੀ ਧੰਨਵਾਦ ਕਰਦੇ ਹਾਂ ਜੀ, ਇਹਨਾਂ ਨੇ ਅੱਜ ਆਪਣਾ ਇੱਥੇ ਸਾਨੂੰ ਸਾਥ ਦਿੱਤਾ, ਲੰਗਰ, ਚਾਹ ਪਾਣੀ ਦਾ ਲੰਗਰ, ਸਬੀਲ ਲਾਈ ਆ, ਸਾਰੇ ਅੱਜ ਉਹਨਾਂ ਨੇ ਵੀ ਸਾਥ ਦਿੱਤਾ, ਉਹਨਾਂ ਦਾ ਵੀ ਧੰਨਵਾਦ।
ਸਰ, ਜੋ ਸ਼ਿਕਾਇਤਾਂ ਮਿਲੀਆਂ ਇੱਥੇ, ਨਿੱਤ ਦੀਆਂ ਸ਼ਿਕਾਇਤਾਂ ਹੁੰਦੀਆਂ ਲੋਕਾਂ ਦੀਆਂ, ਆਵਾਮ ਦੀਆਂ, ਉਹਨਾਂ ਦਾ ਨਿਪਟਾਰਾ ਫਿਰ ਤੁਸੀਂ ਕਿਵੇਂ?
ਨਿਪਟਾਰਾ ਅੱਜ ਅਸੀਂ ਕੁਛ ਤਾਂ ਅੱਜ ਅੱਜ ਮੌਕੇ ਦੇ ਮੌਕੇ ਹੀ ਨਿਬੇੜ ਦਿੱਤੀਆਂ ਗਈਆਂ ਨੇ ਜੀ, ਜਿਨ੍ਹਾਂ ਦੇ ਲੋਕਾਂ ਦੇ ਇੰਤਕਾਲ ਪੈਂਡਿੰਗ ਸੀਗੇ ਤੇ ਲੋਕਾਂ ਦੇ ਹੋਰ ਇੱਕ ਦੋ ਹੋਰ ਸਾਡੇ ਕੋਲ ਆਏ ਸੀ, ਉਹ ਵੀ ਅਸੀਂ ਜੋ ਦਫ਼ਤਰ ਬੈਠ ਕੇ ਜਾਂ ਉਹਨਾਂ ਦੇ ਪ੍ਰਕਿਰਿਆ ਹਜੇ ਰਹਿੰਦੀ ਆ, ਉਹ ਵੀ ਨਿਬੇੜ ਦੇਵਾਂਗੇ ਜੀ।
ਸਰ, ਇਹ ਜਿਹੜੇ ਕੈਂਪ ਹੈ ਇਹ ਲਗਾਤਾਰ ਚੱਲਦੇ ਰਹਿਣਗੇ ਜਾਂ?
ਹਾਂਜੀ, ਇਹ ਸਰਕਾਰ ਨੇ ਹੁਣ ਸ਼ੁਰੂ ਕੀਤੇ ਨੇ, ਇਹ ਵੱਖ-ਵੱਖ ਪਿੰਡਾਂ ਦੇ ਵਿੱਚ ਨਿਯਤ ਮਿਤੀਆਂ ਕਰਕੇ ਤੇ ਫਿਰ ਅੱਜ ਚੱਲਦੇ ਰਹਿਣਗੇ ਜੀ ਕੈਂਪ ਇਹ।
ਕਿੰਨਾ ਕੁ ਫਰਕ ਲੱਗਦਾ ਸਰ ਲੋਕਾਂ ਦਾ, ਕਿੰਨਾ ਕੁ ਰੁਝਾਨ ਹੈ ਲੋਕਾਂ ਦਾ?
ਅੱਜ ਅੱਜ ਵਧੇਰੇ ਗਿਣਤੀ ਦੇ ਵਿੱਚ ਲੋਕ ਇੱਥੇ ਆਏ ਨੇਗੇ। ਅੱਜ ਇੱਥੋਂ ਪਤਾ ਲੱਗਦਾ ਵੀ ਲੋਕਾਂ ਦੇ ਜਿਹੜੇ ਕੰਮਕਾਰ ਹੈਗੇ ਸੀ, ਬਾਕੀ ਪੈਂਡਿੰਗ ਪਏ ਸੀਗੇ, ਤੇ ਅੱਜ ਅਸੀਂ ਇੱਥੇ ਬੈਠ ਕੇ ਜਿਹੜੇ ਕਾਫੀ ਕੰਮ ਨਿਬੇੜੇ ਨੇ।
ਅੱਜ ਅਸੀਂ ਪਹੁੰਚੇ ਹਾਂ ਇਤਿਹਾਸਿਕ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਨੇੜਲੇ ਪਿੰਡ ਭਗੜਾਣਾ ਵਿਖੇ, ਜਿੱਥੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜਨ ਸੁਵਿਧਾ ਕੈਂਪ ਲਗਾਇਆ ਗਿਆ। ਇੱਥੇ ਵੱਖ-ਵੱਖ ਵਿਭਾਗਾਂ ਦੇ ਜਿਹੜੇ ਅਫਸਰ ਸਾਹਿਬਾਨ ਬੈਠੇ ਨੇ ਤੇ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਪਿੰਡ ਵਿੱਚ ਹੀ ਕਰ ਰਹੇ ਨੇ, ਜੋ ਕਿ ਸ਼ਹਿਰ ਪਿੰਡਾਂ ਤੋਂ ਦੂਰ ਸ਼ਹਿਰਾਂ ਵਿੱਚ ਜਾ ਕੇ ਖੱਜਲ ਖੁਆਰ ਹੋਣਾ ਪੈਂਦਾ ਸੀ ਲੋਕਾਂ ਨੂੰ ਸਰਕਾਰੀ ਦਫ਼ਤਰਾਂ ਵਿੱਚ। ਉਸ ਤੋਂ ਨਿਜਾਤ ਦਿਵਾਉਣ ਲਈ ਜਿਹੜਾ ਇਹ ਉਪਰਾਲਾ ਪੰਜਾਬ ਸਰਕਾਰ ਨੇ ਕੀਤਾ, ਉਸ ਦੇ ਬਾਬਤ ਅਸੀਂ ਜਾਣਦੇ ਹਾਂ। ਇੱਥੇ ਜੋ ਲੋਕ ਕੰਮ ਕਰਾਉਣ ਆਏ ਨੇ ਉਹਨਾਂ ਤੋਂ ਪੁੱਛਗਿੱਛ ਕਰਦੇ ਹਾਂ ਕਿ ਕਿੰਨਾ ਕੁ ਇਹ ਸਫਲ ਰਿਹਾ, ਕਿੰਨੇ ਕੁ ਇੱਥੇ ਜਿਹੜੇ ਕੰਮ ਹੋਏ ਨੇ ਲੋਕਾਂ ਦੇ। ਆਓ ਆਪਾਂ ਜਾਣਦੇ ਹਾਂ। ਜਿਹੜਾ ਅੱਜ ਕੈਂਪ ਲਗਾਇਆ ਗਿਆ ਸਰਕਾਰ ਵੱਲੋਂ, ਇਹ ਪ੍ਰਸ਼ਾਸਨ ਦੀ ਹਿੰਮਤ ਸਦਕਾ ਕਹਿ ਲਓ, ਸੂਝ-ਬੂਝ ਨਾਲ ਕਹਿ ਲਓ, ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਅੱਜ ਜੋ ਪਿੰਡ ਭਗੜਾਣਾ ਵਿਖੇ ਜਨ ਸੁਵਿਧਾ ਕੈਂਪ ਲਗਾਇਆ ਗਿਆ ਹੈ ਪ੍ਰਸ਼ਾਸਨ ਵੱਲੋਂ, ਮੈਂ ਪਹਿਲਾਂ ਤਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦਾ ਤੇ ਸਰਦਾਰ ਲਖਬੀਰ ਸਿੰਘ ਰਾਏ ਐਮਐਲਏ ਸਾਹਿਬ ਤੇ ਸਾਡੇ ਡੀਸੀ ਮੈਡਮ ਪਰਨੀਤ ਸ਼ੇਰਗਿੱਲ ਜੀ ਦੀ ਰਹਿਨੁਮਾਈ ਦੇ ਹੇਠ ਇਹ ਜੋ ਕੈਂਪ ਲਗਾਇਆ ਗਿਆ ਹੈ, ਇਹ ਬਹੁਤ ਵਧੀਆ ਇੱਕ ਸੋਚ ਦੇ ਨਾਲ ਸਰਕਾਰ ਜਦੋਂ ਦੀ ਆਈ ਹੈ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ, ਬਹੁਤ ਵਧੀਆ ਕੰਮ ਕਰ ਰਹੀ ਹੈ। ਕਿਉਂਕਿ ਸਾਡੇ ਪਿੰਡਾਂ ਜਿਹੜੇ ਇਹ ਸ਼ਹਿਰ ਤੋਂ ਬੜੇ ਦੂਰ ਪੈਂਦੇ ਆ, ਸਾਨੂੰ ਦਫ਼ਤਰਾਂ ਦੇ ਵਿੱਚ ਬਹੁਤ ਖੱਜਲ ਖੁਆਰ ਹੋਣਾ ਪੈਂਦਾ ਸੀਗਾ। ਇਸ ਕਰਕੇ ਜਦੋਂ ਇਹ ਕੈਂਪ ਸਾਡੇ ਪਿੰਡਾਂ 'ਚ ਲੱਗਦੇ ਆ, ਅੱਜ ਵੇਖਿਆ ਇੱਥੇ ਵੱਖ-ਵੱਖ ਵਿਭਾਗਾਂ ਤੋਂ ਸਾਰੇ ਹੀ ਮੁਲਾਜ਼ਮ ਸਾਹਿਬਾਨ ਇੱਥੇ ਬੈਠੇ ਨੇ ਤੇ ਲੋਕ ਬੜੀ ਤਾਦਾਦ ਦੇ ਵਿੱਚ ਆ ਰਹੇ ਨੇ, ਇੱਥੇ ਸਭ ਦੇ ਕੰਮ ਹੋ ਰਹੇ ਨੇ ਤੇ ਲੋਕ ਇਸ ਗੱਲੋਂ ਬਹੁਤ ਖੁਸ਼ ਨੇ।
ਕੀ ਕਹਿਣਾ ਚਾਹੋਗੇ, ਲੋਕਾਂ ਦੇ ਪੂਰੇ ਕੰਮ ਹੋ ਰਹੇ ਇੱਥੇ? ਕਹਿੰਦੇ ਵੀ ਅੱਧੇ ਤਾਂ ਵਿਭਾਗ ਆਏ ਨਹੀਂ ਤੇ ਅੱਧੇ ਜੋ ਵਿਭਾਗ ਆਏ ਉਹਨਾਂ ਤੋਂ ਵੀ ਕੰਮ ਨਹੀਂ ਹੋ ਰਹੇ। ਕਿਵੇਂ ਲੱਗਦਾ ਵੀ ਕੰਮ ਹੋ ਰਹੇ?
ਚਲੋ, ਜੇਕਰ ਕਿਸੇ ਦਾ ਇਹੋ ਜਿਹਾ ਕੰਮ ਹੈ ਵੀ ਜਿਹਦਾ ਇੱਥੇ ਕੰਮ ਨਹੀਂ ਹੋ ਸਕਦਾ, ਜਾਂ ਕੋਈ ਮੁਲਾਜ਼ਮ ਛੁੱਟੀ ਤੇ ਹੋਊਗਾ ਜਾਂ ਕਿਸੇ ਦੀ ਕੋਈ ਮਜਬੂਰੀ ਹੋਊਗੀ ਉਹ ਨਹੀਂ ਆਇਆ, ਤੇ ਬਾਕੀ ਜ਼ਿਆਦਾਤਰ ਗਿਣਤੀ ਦੇ ਵਿੱਚ ਬਹੁਤ ਸਾਰੇ ਕੰਮ ਇੱਥੇ ਹੋ ਰਹੇ ਨੇ।
ਹਾਂਜੀ, ਜੋ ਇਹ ਪੰਜਾਬ ਸਰਕਾਰ ਦੁਆਰਾ ਕੈਂਪ ਲਗਾਏ ਜਾ ਰਹੇ ਹਨ ਜਨ ਸੁਵਿਧਾ ਕੈਂਪ, ਇਹਨਾਂ ਬਾਰੇ ਤੁਹਾਡਾ ਕੀ ਕਹਿਣਾ? ਕਿੰਨੇ ਕੁ ਕੰਮ ਇੱਥੇ ਲੋਕਾਂ ਦੇ ਹੋ ਰਹੇ ਆ ਜਾਂ ਸਰਕਾਰੀ ਦਫ਼ਤਰਾਂ ਵਾਂਗੂ ਹੀ ਇੱਥੇ ਵੀ ਖੱਜਲ ਖੁਆਰੀ ਲੋਕਾਂ ਦੀ ਜਿਹੜੀ ਹੋ ਰਹੀ ਹੈ?
ਇਹ ਜੋ ਕੈਂਪ ਲਗਾਏ ਜਾ ਰਹੇ ਨੇ, ਇਹਨਾਂ ਵਿੱਚ ਲੋਕਾਂ ਨੂੰ ਬਹੁਤ ਹੀ ਫਾਇਦਾ ਹੋ ਰਿਹਾ, ਬਹੁਤ ਹੀ ਵਧੀਆ ਸ਼ਲਾਘਾਯੋਗ ਕਦਮ ਹੈ ਇਹ ਸਰਕਾਰ ਵੱਲੋਂ। ਇਹ ਆਪਣੇ ਲਾਗ ਨੇੜੇ ਪਿੰਡਾਂ 'ਚ ਲੱਗਣੇ ਚਾਹੀਦੇ ਹਨ, ਕਿਉਂਕਿ ਜਿਹੜੇ ਆਪਣੇ ਦੂਰ ਦੇ ਦੂਰ ਜਾ ਸੰਗਤ ਨਹੀਂ ਜਾ ਸਕਦੀ, ਉਹਨਾਂ ਵਾਸਤੇ ਬਹੁਤ ਫ ਫਾਇਦੇਮੰਦ ਹੈ ਇਹ। ਕਾਰਨ ਇਹ ਹੈ ਵੀ ਉੱਥੇ ਜਾ ਕੇ ਲੋਕ ਖੱਜਲ ਖੁਆਰ ਹੁੰਦੇ ਨੇ ਅਤੇ ਇਹ ਜੋ ਕਦਮ ਹੈ, ਇਹ ਇੱਕ ਤਾਂ ਲੋਕਾਂ ਨੂੰ ਨੇੜੇ ਪੈ ਜਾਂਦਾ ਹੈ ਅਤੇ ਮੈਨੂੰ ਲੱਗਦਾ ਵੀ ਇਹ ਕੈਂਪ ਹਰ ਪਿੰਡ 'ਚ ਲੱਗਣਾ ਚਾਹੀਦਾ ਹੈ।
ਮਤਲਬ ਇਹ ਪੰਜਾਬ ਦਾ ਸ਼ਲਾਘਾਯੋਗ ਕਦਮ ਹੈ ਤੇ ਸਕਸੈਸਫੁਲ ਵੀ ਰਹੂਗਾ।
ਕਦਮ ਹੈ, ਹਾਂਜੀ ਹਾਂ,
ਲੋਕਾਂ ਦੇ ਕੰਮ ਹੋ ਰਹੇ ਹੈ?
ਬਹੁਤ ਵਧੀਆ, ਹਾਂਜੀ ਹਾਂ, ਬਹੁਤ ਵਧੀਆ ਕੰਮ ਵੀ ਬਹੁਤ ਵਧੀਆ ਹੋ ਰਹੇ ਨੇ, ਕਿਉਂਕਿ ਕੋਈ ਪਰੇਸ਼ਾਨੀ ਵੀ ਨਹੀਂ ਆ ਰਹੀ ਲੋਕਾਂ ਨੂੰ ਇੰਨੀ।